ਤੋਂ ਇਤਿਹਾਸ ਪੜਾਓ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਈ ਹੋ ਚਲੀ ਆਂਦੀ ਤਾਂ ਸਾਡੇ ਬਜ਼ੁਰਗਾਂ ਨੇ ਬਡੇਰਿਆਂ ਨੇ ਇਹ ਮਹਿਸੂਸ ਕੀਤਾ ਕਿ ਇਹ ਜੱਥੇ ਵਾਸਤੇ ਮੰਡੀ ਵਾਸਤੇ ਹੁਣ ਆਪਾਂ ਇੱਕ ਟਿਕ ਢੇਰ ਬਣਾਈਏ ਇਸرائیਲਿਤਿਕ ਪਾਰਟੀ ਬਣਾਈਏ ਜਿਹਦਾ ਨਾਂ ਸ਼੍ਰੋਮਣੀ ਅਕਾਲੀ ਦਲ ਪਰ ਇਸੇ ਤਰ੍ਹਾਂ ਸਰਦਾਰ ਹਰਜਤਾਲਮੀ ਜੀ ਚਾਹੇ ਚੀਫ ਸੈਕਟਰੀ ਨੇ ਉਦੋਂ ਵੀ ਆਪ ਦੀ ਗੱਡੀ ਆਪਣਾ ਤੇਲ ਆਪਣਾ ਕੰਚਾ ਕੌਮ ਦੀ ਪੰਪਤੀ ਸੇਵਾ ਚਾਹੇ ਅੱਜ ਪ੍ਰਧਾਨ ਸ਼ਰੋਪਰੀ ਕਮੇਟੀ ਨੇ ਅੱਜ ਵੀ ਮੈਂ ਸਮਝਦਾ ਨਿਸਕਾਨ ਸੇਵਾ ਕਰ ਰਹੀ ਹੈ ਅੱਜ ਐਮਐਲਏ ਵਿਧਾਇਕਾਂ ਦਾ ਬੰਗੇ ਤੋਂ ਉਹ ਮੁੱਖ ਮੰਤਰੀ ਜੇ ਗੱਲਾਂ ਉਠਾ ਕੇ ਆਪਣੀ ਜੋ ਕਾਇਮ ਰੱਖਿਆ ਉਹ ਤੋਂ ਅਸਤੀਫਾ ਦਿੱਤਾ ਚੇਅਰਮੈਨ ਵੀ ਤੋਂ ਅਸਤੀਫਾ ਲੈ ਦਿੱਤਾ ਕਿਉਂ ਕਿ ਇਸ ਮੁੱਖ ਮੰਤਰੀ ਦੀ ਟੱਟਿਆ ਹਰਕਤਾ ਤੋਂ ਵਾਇ ਪ੍ਰਤਿਕਾ ਘੜਸਾ ਵਾਇ ਪ੍ਰਤੀਕੀ ਫਤੇ ਸੋ ਅੱਜ ਸੰਗਤ ਜੀ ਵਿਖਿਆ ਕਿ ਸੂਬੇ ਦਾ ਮੁੱਖ ਮੰਤਰੀ ਕਿਸ ਤਰ੍ਹਾਂ ਜੋ ਕੱਲ ਦਿੱਜੀ ਦਿੱਲੀ ਦੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਤੋਂ ਤਾਜ਼ਾ ਤਾਜ਼ਾ ਦੋਸ਼ ਲੈ ਕੇ ਆਇਆ ਜਿਹਦਾ ਨਸ਼ਾ ਅੱਜ ਉਹਨਾਂ ਦੀਆਂ ਗੱਲਾਂ 'ਚ ਵੀ ਝਲਕ ਰਿਹਾ ਸੀ ਕਿ ਕਿਸ ਤਰ੍ਹਾਂ ਸਾਡੀ ਕੋਮ ਦੇ ਮੁੱਖ ਸੇਵਾਦਾਰ ਨਮੈਂਦਾ ਜੋ ਮੈਂ ਸਮਝਦਾ ساری ਜ਼ਿੰਦਗੀ ਜਿਨ੍ਹਾਂ ਨੇ ਪੰਥ ਵਾਸਤੇ ਕੌਮ ਵਾਸਤੇ ਨਿਸਕਾਮ ਸੇਵਾ ਕੀਤੀ ਚਾਹੇ ਪ੍ਰਾਤਨ ਸਮੇਂ ਦੇ ਵਿੱਚ ਸਾਡੇ ਸਿੱਖ ਨੌਜਵਾਨਾਂ ਨੂੰ ਜਦੋਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ ਜਾ ਰਿਹਾ ਸੀ ਤਾਂ ਉਹਨਾਂ ਦੇ ਨਿਸਕਾਮ ਕੇਸ ਲੜੇ ਕੋਈ ਵਕੀਲ ਜਾਣ ਨੂੰ ਤਿਆਰ ਨਹੀਂ ਸੀ ਕਿਉਂ ਕਿ ਦੇਸ਼ ਦੀਆਂ ਹਕੂਮਤਾਂ ਦੇਸ਼ ਦੀਆਂ ਫੋਰਸਾਂ ਸੂਬੇ ਦੀਆਂ ਫੋਰਸਾਂ ਉਸ ਵਕੀਲ ਦਾ ਝੂਠਾ ਕਾਊਂਟਰ ਕਰ ਦਿੰਦੀਆਂ ਸੀ ਮੁਕਾਬਲਾ ਬਣਾ ਕੇ ਮਾਰ ਹੁੰਦੀਆਂ ਸੀ ਪਰ ਸਰਦਾਰ ਹਰਜਿੰਦਰ ਸਿੰਘ ਧਰਮੀ ਜੀਆ ਨੇ ਆਪਣੀ ਜਾਨ ਤਲੀ ਤੇ ਧਰ ਕੇ ਪੰਥ ਵਾਸਤੇ ਕੌਮ ਵਾਸਤੇ ਚਾਹੇ ਦੇ ਸੂਬਾ ਹੋਵੇ ਪੰਜਾਬ ਚਾਹੇ ਦੇਸ਼ ਹੋਵੇ ਕੋਨੇ ਕੋਨੇ ਜਾ ਕੇ ਬੱਸਾਂ ਤੇ ਜਾ ਕੇ ਉਹ ਸਿੱਖ ਨੌਜਵਾਨਾਂ ਦੇ ਨਿਸਤਾਮ ਕੇਸ ਲੜੇ ਵਕਾਲਤ ਕੀਤੀ ਅਤੇ ਸੰਘਰਸ਼ ਚ ਵੱਡਾ ਯੋਗਦਾਨ ਪਾਇਆ ਉਸ ਤੋਂ ਬਾਅਦ ਜਿਸ ਦਿਨ ਤੋਂ ਮੈਂਬਰ ਸ੍ਰੋਪਣੀ ਕਮੇਟੀ ਚਾਹੇ ਸਮੂੱਚੇ ਨਸਕਾਮ ਸੇਵਾਦਾਰ ਹੈ ਜੋ ਕੋਈ ਤਰਖਾ ਪੱਤਾ ਕੋਈ ਨਹੀਂ ਲੈਂਦੇ ਪਰ ਇਸੇ ਤਰ੍ਹਾਂ ਸਰਦਾਰ ਜਨਰਤਮੀ ਜੀ ਚਾਹੇ ਚੀਫ ਸੈਕਟਰੀ ਨੇ ਉਦੋਂ ਵੀ ਆਪ ਦੀ ਗੱਡੀ ਆਪਣਾ ਤੇਲ ਆਪਣਾ ਖਰਚਾ ਕੌਮ ਦੀ ਪੰਚਤੀ ਸੇਵਾ ਚਾਹੇ ਅੱਜ ਪ੍ਰਧਾਨ ਸ਼੍ਰੋਪਣੀ ਕਮੇਟੀ ਨੇ ਅੱਜ ਵੀ ਮੈਂ ਸਮਝਦਾ ਨਸਕਾਮ ਸੇਵਾ ਕਰ ਰਹੀ ਹੈ ਪਰ ਉਹਨਾਂ ਤੇ ਦੂਸ਼ਣਵਾਦੀ ਬਿਆਨਵਾਦੀ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕੀਤੀ ਹੈ ਉਹ ਬਹੁਤ ਹੀ ਨਿੰਦਣਯੋਗ ਬਹੁਤ ਘਟੀਆ ਦਰਜੇ ਦੀ ਤੇ ਜੋ ਕਿਸੇ ਵੀ ਅਣਸਾਰ ਤੋਂ ਆਸ ਨਹੀਂ ਕੀਤੀ ਜਾ ਸਕਦੀ ਜੋ ਨਾਕਾਮ ਦਾ ਬਰਦਾਸ਼ਤਯੋਗ ਹੈ ਮੁਖਮੰਤੀ ਸਾਹਿਬ ਇੱਕ ਪਾਸੇ ਤੁਸੀਂ ਅਕਾਲ ਤਖਤ ਸਾਹਿਬ ਦੇ ਹੱਥ ਜੋੜ ਕੇ ਮੰਨ ਕੇ ਆਏ ਹੋ ਕਿ ਮੈਂ ਧਰਮ ਦਾ ਗਿਆਨ ਨਹੀਂ ਰੱਖਦਾ ਜੋ ਮੈਂ ਬਿਆਨਵਾਜੀ ਕਰ ਰਿਹਾ ਅੱਗੇ ਤੋਂ ਨਹੀਂ ਕਰੂੰਗਾ ਪਰ ਅੱਜ ਫਿਰ ਸੈਮਸਰੀ ਗੁਗਨ ਸਾਹਿਬ ਪ੍ਰਤੀ ਕਿਸ ਤਰ੍ਹਾਂ ਸੰਵਾਦਮਲੀ ਵਰਤੀ ਕਿ ਚੋਰੀ ਹੋਗੇ ਲਪਤਾ ਹੋਗੇ ਫਿਰ ਉਹੀ ਗੱਲਾਂ ਤੇ ਦੂਜੇ ਪਾਸੇ ਇਹਨਾਂ ਦੇ ਅੱਜ ਐਮਐਲਏ ਵਿਧਾਇਕਾਂ ਦਾ ਬੰਗੇ ਤੋਂ ਉਹ ਮੁੱਖ ਮੰਤਰੀ ਦੀਆਂ ਗੱਲਾਂ ਨੂੰ ਛਠਾ ਕੇ ਆਪਣੀ ਜੋ ਕੈਬਨਟ ਰੈਂਕ ਤੋਂ ਅਸਤੀਫਾ ਦਿੱਤਾ ਚੇਅਰਮੈਨ ਦੀ ਤੋਂ ਅਸਤੀਫਾ ਦਿੱਤਾ ਕਿਉਂ ਕਿ ਕਿਉਂਕਿ ਇਸ ਮੁੱਖ ਮੰਤਰੀ ਦੀਆਂ ਘਟਿਆ ਹਰਕਤਾਂ ਤੋਂ ਜਦੋਂ ਇਹਨਾਂ ਨੇ ਫੋਰਸ ਆਫ ਭੇਜ ਕੇ ਜਿਸ ਤਰ੍ਹਾਂ ਪਹਿਲਾਂ 84 ਵਿੱਚ ਇਦਰਾ ਗਾਦੀ ਨੇ ਫੌਜਾਂ ਭੇਜੀਆਂ ਸੀ ਤੇ ਹੁਣ ਸਾਡੇ ਮੁੱਖ ਮੰਤਰੀ ਕਿਸ ਤਰ੍ਹਾਂ ਫੋਰਸਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੇ ਚੜ੍ਹ ਰਿਆ ਮੁੱਖ ਦਫ਼ਤਰ ਦੇ ਵਿੱਚ ਸਭ ਤੋਂ ਚੰਡੀਗੜ੍ਹ ਅਤੇ ਖਾਲਸ ਕਿਸ ਤਰ੍ਹਾਂ ਬੇਧਵੀ ਸਾਡੇ ਗੁਰਸਾਹਿਬ ਦੀ ਕਰ ਰਿਹਾ ਕਿ ਸਚਕਣ ਸਾਹਿਬ ਦੀ ਤਲਾਸ਼ੀਆਂ ਕਰਨੀ ਸ਼ੁਰੂ ਕਰਤੀ ਇਹ ਬੰਦੇ ਨੇ ਆਪਣੇ ਉਹ ਜੋ ਸੈਟ ਪੇਜ ਕੇ ਜੈਂਡੇ ਦੇ ਵਿੱਚ ਕੋਈ ਵੀ ਗੁਰਸਿੱਖ ਬੰਦੇ ਨਹੀਂ ਹੈਗਾ ਮੈਂ ਸਮਝਦਾ ਜੇ ਤੁਹਾਨੂੰ ਲੋਕਾਂ ਨੇ ਸੱਤਾ ਦਿੱਤੀ ਹੈ ਪਾਵਰ ਦਿੱਤੀ ਹੈ ਉਹਦਾ ਇਹ ਮਤਵਤਾ ਨਹੀਂ ਕਿ ਸਾਡੇ ਗੁਰੂ ਦੀ ਸਾਡੇ ਸੱਚ ਕਰਨ ਦੀ ਤਲਾਸ਼ ਸੀ ਕਰੋਗੇ ਤੁਸੀਂ ਤੇ ਨਾਲ ਜੋ ਗੁਰੂ ਸਾਹਿਬ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ ਤੇ ਅੱਜ ਤੁਸੀਂ ਉਸ ਤੇ ਵੀ ਸੱਟ ਮਾਰ ਰਹੇ ਹੋ ਉਸ ਤੇ ਵੀ ਚੋਟ ਮਾਰ ਰਹੇ ਹੋ ਕਿਉਂਕਿ ਸ਼ਰੋਬਰੀ ਕਮੇਟੀ ਪ੍ਰਧਾਨ ਮੈਂ ਸਮਿਦੇਲ ਜੋ ਹੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਚਾ ਹੀ ਮੁੱਖ ਮੰਤਰੀ ਸਾਹਿਬ ਇਤਿਹਾਸ ਪੜਾਓ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਈ ਹੋਣ ਚ ਲਿਆਂਦੀ ਤਾਂ ਸਾਡੇ ਬਜ਼ੁਰਗਾਂ ਨੇ ਬਡੇਰਿਆਂ ਨੇ ਇਹ ਮਹਿਸੂਸ ਕੀਤਾ ਕਿ ਇਹ ਜੱਥੇ ਵਾਸਤੇ ਮੰਡੀ ਵਾਸਤੇ ਹੁਣ ਆਪਾਂ ਇੱਕ ਟਿਕ ਠਹਿੜ ਬੜਾਈਏ ਸਰਾਇ ਨਿਤਕ ਪਾਰਟੀ ਬੜਾਈਏ ਜੀਦਾ ਨਾਂ ਸ਼੍ਰੋਮਣੀ ਅਕਾਲੀ ਦਲ ਜਿਸ ਦੀ ਗੱਲ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਕਰਦੇ ਆ ਇਹ ਕੋਈ ਅੱਜ ਨਹੀਂ ਕਰਦੇ 105 ਸਾਲ ਪੁਰਾਣਾ ਇਤਿਹਾਸ ਹੈ ਤੁਸੀਂ ਨਵੇਂ ਨਵੇਂ ਠੀਕ ਹੈ ਤੁਹਾਨੂੰ ਸੱਤਾ ਦਾ ਨਸ਼ਾ ਲੋਕਾਂ ਨੇ ਪਾਵਰ ਦਿੱਤੀ ਹੁਣ ਤੁਹਾਡੇ ਹੱਥੋਂ ਪਾਵਰ ਖੁੱਸ ਰਹੀ ਹੈ ਤੇ ਹੁਣ ਤੁਸੀਂ ਬਰਲਾਅਤ ਉਰਲਾਡ ਕਰ ਰਹੇ ਹੋ ਜਦੋਂ ਕੋਈ ਇਨਸਾਨ ਡੁੱਬਦਾ ਹੁੰਦਾ ਹੈ ਤਾਂ ਹੱਥ ਪੈਰ ਮਾਰਦਾ ਹੈ ਤਾਂ ਤੁਸੀਂ ਹੁਣ ਡੁੱਬ ਰਹੇ ਹੋ ਤੁਹਾਡੀ ਬੇੜੀ ਨਹੀਂ ਡੁੱਬ ਰਹੀ ਹੈ ਤੁਹਾਡਾ ਜੁਲੀ ਬਿਸਤਰਾ ਲੋਕ ਸਤਾਈ ਚ ਗੋਲ ਕਰ ਰਹੇ ਆ ਤੁਹਾਡੇ ਕੋਲੇ ਇੰਟੈਲੀਜੈਂਸੀ ਹੈ ਸੀਐਡੀ ਹੈ ਤੁਹਾਨੂੰ ਪਤਾ ਲੱਗ ਗਿਆ ਕਿ ਲੋਕਪੰਥ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆ ਰਹੇ ਆ ਤਈਆਂ ਤੁਸੀਂ ਇਹੋ ਜਿਹੀ ਬਿਆਨਵਾਜੀ ਕਰਕੇ ਮੀਰੀ ਪ੍ਰੀਦੇ ਸਿਧਾਂਤ ਤੇ ਸੱਟ ਮਾਰਨੀਆਂ ਕੋਸ਼ਿਸ਼ ਕਰ ਰਹੇ ਹੋ ਪਰ ਦੂਜੇ ਪਾਸੇ ਚੀਫ ਖਾਲਸਾ ਦਵਾਨ ਵੀ ਪੰਥ ਦੀ ਜਥੇਬੰਦੀ ਹੈ ਤੇ ਜਿਹੜਾ ਐਮਐਲਏ ਜਿਹੜਾ ਪ੍ਰਧਾਨ ਹੈ ਚੀਫ ਖਾਲਸਾ ਦਵਾਨ ਦਾ ਉਹ ਤੁਹਾਡਾ ਐਮਐਲਏ ਜੀ ਜੱਜ ਸਾਹਿਬ ਤੇ ਤੁਸੀਂ ਮੰਤਰੀ ਵੀ ਬਣਾਇਆ ਚਲੋ ਸਿੱਖ ਹੋਣ ਕਰਕੇ ਉਹਨੂੰ ਲਾਤਾਂ ਤੇ ਤੁਸੀਂ ਕਹਿ ਲੀਆਂ ਗੱਲਾਂ ਕਰਦੇ ਆ ਮੈਂ ਸਮਝਦਾ ਮੰਤਭਾਗੀਆਂ ਨਹੀਂ ਕਰਨੀਆਂ ਚਾਹੀਦੀਆਂ ਸਿੱਖ ਕੌਮ ਖਾਲਸਾ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ ਤੇ ਆਉਣ ਵਾਲੀਆਂ ਇਲੈਕਸ਼ਨਲ ਦੇ ਵਿੱਚ ਪੂਰੀ ਕੌਮ ਪੂਰੀ ਖਾਲਸਾ ਪੰਥ ਨੂੰ ਜੋ ਤੁਸੀਂ ਇਹ ਕਾਂਗਰਸ ਸੰਤ ਬੋਲ ਰਹੇ ਹੋ ਇਹ ਚੀਜ਼ ਦੇ ਰਹੇ ਆ ਇਹ ਯਾਦ ਰਹਿਣਗੇ ਤੇ ਲੋਕ ਤੁਹਾਡੇ ਤੋਂ ਬਦਲਾ ਰਹਿਣਗੇ ਸਿੱਖ ਕੌਮ ਦਾ ਹੀਰੋ ਐ ਨਾਈਟ ਐ ਸਰਦਾਰ ਰਜੀਤ ਸਿੰਘ ਢਾਂਮੀ ਜੋ ਬੜੀ ਨਿਸਕਾਮ ਸੇਵਾ ਨਿਵਾ ਰਹੇ ਆ ਤੇ ਪਾਰ ਦਸਤਾ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾ ਰਹੇ ਹੈ ਚਾਹੇ ਸਮੁੱਚੇ ਪ੍ਰਧਾਨ ਸਾਹਿਬ ਜੀ ਸਤਕਾਰਯੋਗ ਨੇ ਸਮੇਂ-ਸਮੇਂ ਤੇ ਉਹਨਾਂ ਨੇ ਸਿਵਾਮਾਂ ਲੋਈਆਂ ਪਰ ਸਰਦਾਰ ਹਜਿੰਦਰ ਸਿੰਘ ਧਰਮੀ ਇੱਕ ਬਲਖਣ ਪ੍ਰਧਾਨ ਚਾਹੇ ਸਾਧਗੀ ਦੇ ਵਿੱਚ ਚਾਹੇ ਐਕਟਿਵਟੇ ਜਾਣਾ ਪਵੇ ਤੁਰ ਕੇ ਜਾਣਾ ਪਵੇ ਹਰ ਇੱਕ ਜਗ੍ਹਾ ਆਤ ਪਹੁੰਚ ਕੇ ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਕੇ ਫਿਰ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਆ ਮੁਖਵੰਤੀ ਸਾਹਿਬ ਸਹਰ ਰਾਤ ਨੂੰ 10 ਵਜੇ ਪੈਣ 11 ਵਜੇ ਪੈਣ 12 ਵਜੇ ਪੈਣ ਤਾਬੀਬ ਸਾਹਿਬ ਪਰ ਉਹਨਾਂ ਦਾ ਅਸੀਂ ਸਿਰ ਤੇ ਦੇਖਿਆ ਨਿਤਰੇਮ ਵੇਖਿਆ ਕਿ 2 ਵਜੇ ਉੱਠ ਕੇ ਇਸ਼ਨਾਨ ਕਰਕੇ ਨਿਤਰੇਮ ਕਰਨਾ ਇਹ ਉਹਨਾਂ ਦੀ ਇੱਕ ਦ੍ਰਿੜਤਾ ਆ ਗੁਰੂਪਤੀ ਜਵਾਬ ਦੇਈ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਉਹਨਾਂ ਨੂੰ ਸੰਕਲਪ ਦਿੱਤਾ ਜੋ ਖਾਲਸਾ ਸਾਜਿਆ ਜੋ ਸਾਨੂੰ ਪੰਜ ਕਕਾਰਾਂ ਦਾ ਧਾਰਨੀ ਬਣਾਇਆ ਨਿਤਨੇਮ ਦਾ ਧਾਰਨੀ ਬਣਾਇਆ ਉਹ ਇੰਨ ਬਿਨ ਹਰਿ ਜਿਤ ਫਿਰ ਧਰਮੀ ਲਾਗੂ ਕਰਦੇ ਆ ਇਸੇ ਕਰਕੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਨੇ ਸਿੱਖ ਨੇ ਤੁਹਾਡੇ ਬੰਗੂਣੀ ਤੁਹਾਡੇ ਚਿਹਰੇ ਤੋਂ ਨਜ਼ਰ ਆਉਂਦਾ ਹੈ ਕਿ ਤੁਸੀਂ ਕੀ ਹੋ ਤੁਹਾਡੇ ਹੱਥ ਭਾਤ ਤੋਂ ਨਜ਼ਰ ਆਉਂਦਾ ਹੈ ਕਿ ਤੁਸੀਂ ਕੀ ਹੋ ਪਰ ਅਫਸੋਸ ਉਸ ਗੁਰਸਿੱਖ ਤੇ ਚਿਕੜ ਫਿੱਟ ਰਹੇ ਹੋ ਜਿਨ੍ਹਾਂ ਨੇ ਕਦੇ ਵੀ ਤੁਹਾਨੂੰ ਜਾਂ ਕਿਸੇ ਨੂੰ ਕੌੜਾ ਸ਼ਬਦ ਨਹੀਂ ਬੋਲਿਆ ਇਹ ਗੁਰਸਿੱਖੀ ਦੀ ਨਿਸ਼ਾਨੀ ਹੈ ਇਹ ਨਿਮਰਤਾ ਦੀ ਨਿਸ਼ਾਨੀ ਹੈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹੋਣ ਦੀ ਨਿਸ਼ਾਨੀ ਹੈ ਤੇ ਤੁਸੀਂ ਹੰਕਾਰ ਤੇ ਦਿੱਲੀ ਦੇ ਥਾਪੜੇ ਤੇ ਕੇਜਰੀਆ ਦੇ ਥਾਪੜੇ ਕਿਸ ਤਰ੍ਹਾਂ ਸਾਡੀ ਸੰਸਥਾ ਨੂੰ ਬਦਨਾਮ ਕਰ ਰਹੇ ਹੋ ਭੱਦੇ ਸ਼ਬਦ ਬੋਲ ਰਹੇ ਹੋ ਮੰਦੇ ਸ਼ਬਦ ਬੋਲ ਰਹੇ ਹੋ ਮੈਂ ਸਮਝਦਾ ਜਿੰਨੀ ਇਹ ਸ਼ਬਦਾਂ ਦੀ ਤੁਹਾਡੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਹੈ ਇਹ ਸਫਤਾ ਇਹ ਪਾਵਰ ਹਮੇਸ਼ਾ ਨਹੀਂ ਰਹਿੰਦੀ ਹੁੰਦੀ ਤੁਹਾਨੂੰ ਨਹੀਂ ਪਤਾ ਕਿ ਥੋੜੇ ਦਿਨ ਰਹਿ ਗਏ ਮਹੀਨੇ ਰਹਿ ਗਏ ਇਸੇ ਤਰ੍ਹਾਂ ਤੁਸੀਂ ਜੋ ਕੌਮ ਦਾ ਪੰਥ ਦਾ ਨੁਕਸਾਨ ਤੁਹਾਨੂੰ ਹੋਇਆ ਵੀ ਮੈਂ ਕਰਦਿਆ ਤਾਂ ਕਿ ਦਿੱਲੀ ਤਖਤ ਮੈਨੂੰ ਫੇਰ ਵੀ ਜਦੋਂ ਲੋਕਾਂ ਨੇ ਮੈਨੂੰ ਨਕਾਰਤਾ ਲੋਕਾਂ ਨੇ ਮੈਨੂੰ ਲਾਤਾਂ ਉਸ ਤੋਂ ਬਾਅਦ ਵੀ ਦਿੱਲੀ ਮੈਨੂੰ ਨਵਾਬੀਆਂ ਦੇਵੇ ਮੈਨੂੰ ਆਸ਼ੀਰਵਾਦ ਦੇਵੇ ਮੈਨੂੰ ਸਕਿਉਰਟੀਆਂ ਦੇਵੇ ਤਾਂ ਤਾਈਓ ਐਸੇ ਕਰਕੇ ਤੁਸੀਂ ਪੰਪ ਨੂੰ ਕੌਮ ਦਾ ਢਾਹ ਲਾ ਰਹੇ ਹੋ ਪੰਪ ਤੇ ਕੌਮ ਦੇ ਸਿਧਾਂਤ ਹੈ ਮੇਰੀ ਪੀੜ੍ਹੀ ਦਾ ਸਿਧਾਂਤ ਹੈ ਉਸ ਨੂੰ ਚੈਲੰਜ ਕਰ ਰਹੇ ਹੋ ਅਤੇ ਸਾਡੀ ਸਤਾਰਜੋਗ ਸਖਸ਼ੀਤਾ ਬਾਰੇ ਮੰਤਰ ਚੰਗਾ ਬੋਲ ਰਹੇ ਹੋ ਜੋ ਨਹੀਂ ਬੋਲਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਤੁਸੀਂ ਝੂਠ ਬੋਲ ਕੇ ਗਮਰਾਹ ਕਰ ਰਹੇ ਹੋ ਸੰਗਤਾਂ ਨੂੰ ਕਿ ਮੁਖਸਰ ਦੀ ਰੈਲੀ ਦਾ ਪ੍ਰਬੰਧ ਅਕਾਲੀ ਜਲ ਦਾ ਧਾਮੀ ਸਾਹਿਬ ਨੇ ਕੀਤਾ ਸ਼੍ਰੋਮਣੀ ਕਮੇਟੀ ਨੇ ਤੁਸੀਂ ਸਾਬਤ ਕਰੋ ਨਾ ਤੁਹਾਡੇ ਕੋਲੇ ਸਰਕਾਰ ਹੈ ਟੋਟਲ ਟੈਂਟ ਦਾ ਪ੍ਰਬੰਧ ਉਥੋਂ ਦੀ ਅਕਾਲੀ ਲੀਡਰਸ਼ਿਪ ਨੇ ਕੀਤਾਗਾ ਤੁਹਾਡੇ ਤੁਹਾਨੂੰ ਤੁਹਾਡੀ ਪਾਰਟੀ ਦੇ ਵਿੱਚ ਤੁਹਾਡੇ ਬੰਦੇ ਦੀ ਕਾਹਦਾ ਤੁਹਾਨੂੰ ਪਤਾ ਹੈ ਕਿ ਉਹ ਨਹੀਂ ਕਰ ਸਕਦੇ ਪਰ ਦੂਜੇ ਬਾਰੇ ਵੀ ਮਹਿਸੂਸ ਕਰੋਗੇ ਹਾਂ ਤੁਸੀਂ ਜੂਰ ਪੰਜਾਬ ਦਾ ਸਰਮਾਇਆ ਪੰਜਾਬ ਦਾ ਧੰਨ ਜੋ ਤੁਸੀਂ ਕੇਜਰੀਆ ਨਹੀਂ ਸੋਧੀਆਂ ਮਾਰ ਗਿਆ ਵਾਸਤੇ ਜੋ ਆਮ ਆਦਮੀ ਨੇ ਰੈਲੀ ਕੀਤੀ ਹੈ ਉਤੇ ਕਰੋੜਾਂ ਰੁਪਇਆ ਪੰਜਾਬ ਦਾ ਧੰਨ ਲਾਇਆ ਪੰਜਾਬ ਦੇ ਟੈਕਸ ਦੇ ਪੈਸੇ ਦਾ 1600 ਬੱਸ ਭੇਜੀ ਪੰਜਾਬ ਦੇ ਲੋਕ ਤਰਾ ਤਰਾ ਕਰਦੀ ਸਵਾਰੀਆਂ ਮਸਾਫਰ ਜਿਨ੍ਹਾਂ ਨੇ ਸਫ਼ਰ ਕਰਨਾ ਸੀ ਗਰੀਬ ਗੁਰਬੇ ਉਹ ਖੜੇ ਡਿੱਕਦੇ ਸੀ ਪਰ ਬੱਸਾਂ ਤੁਹਾਡੀ ਰੈਲੀ ਵਾਸਤੇ ਵਰਕਰਾਂ ਢੋ ਰਹੀਆਂ ਸੀ ਤੇ ਦੂਜੇ ਪਾਸੇ ਜੋ ਦਿੱਲੀ ਤੋਂ ਕਰੋੜਾਂ ਦਾ ਟੈਂਟ ਕੁਰਸੀਆਂ ਲਾਈਆਂ ਉਹ ਤੁਸੀਂ ਆਪ ਇਹ ਸਭ ਕੁਝ ਪੰਜਾਬ ਦਾ ਸਰਮਾਇਆ ਧੰਨ ਟੈਕਸ ਦੇ ਪੈਸੇ ਦੇ ਵਿੱਚੋਂ ਆਪ ਦੀ ਸਿਆਲਤ ਚੌਧਰ ਚੁਕਾਈ ਹੈ ਪਰ ਦੂਜੇ ਪਾਸੇ ਪੰkti ਜਮਾਤ ਅਕਾਲੀ ਦਲ ਤੇ ਦੂਸ਼ਣਬਾਜੀ ਕਰ ਰਹੇ ਹੋ ਕਿ ਸ਼੍ਰੋਮਣੀ ਕਮੇਟੀ ਕਦਾ ਚਿੱਤ ਨਹੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਮਰਥ ਨੇ ਉਹ ਆਪਣੇ ਪੰkti ਜੇ ਸੇਵਾ ਕਰ ਰਹੇ ਹੈ ਦਸਬੰਦ ਕੱਟ ਕੇ ਰੰਗੀਆਂ ਕਰਦੇ ਹੈ ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਾਂ ਕੋਈ ਤੁਸੀਂ ਇੱਥੇ ਸਾਬਤ ਤਾਂ ਕਰੋ ਮਿਸ਼ਰੋਮੀ ਕਮੇਟੀ ਨੇ ਉਸ ਮੁਕਸਦੀ ਲਈ ਕੀ ਕੀਤਾ ਨਹੀਂ ਉਹ ਲੋਕ ਲੀਡਰਸ਼ਿਪ ਨੇ ਕੀਤਾ ਹਾਂ ਹਰਜਿੰਦਰ ਸਿੰਘ ਧਾਮੀ ਜੋ ਮੈਂ ਸਮਝਦਾ ਇੱਕ ਸਾਡਾ ਜੋ ਸਮੇਲ ਹੈ ਮੀਰੀ ਪੀਰੀ ਦਾ ਉਸ ਵਾਸਤੇ ਬੋਲਣ ਗਏ ਉਹ ਬੋਲਿਆ ਬੋਲਣ ਦਾ ਹੱਕ ਹੈ ਸਾਡੀ ਗੁਰਬਾਣੀ ਵੀ ਕਹਿੰਦੀ ਹੈ ਕਿ ਰਾਜ ਬਿਨਾ ਨਹੀਂ ਧਰਮ ਚਲੇ ਹੈ ਧਰਮ ਬਿਨਾ ਸਭ ਦਲੇ ਮਰੇ ਹੈ ਜੋ ਰਾਜ ਬਿਨਾ ਧਰਮ ਨਹੀਂ ਚੱਲਦੇ ਠੀਕ ਹੈ ਜਿਹੜੇ ਧਰਮਾਂ ਦੇ ਰਾਜਨੀਤਿਕ ਪਿੱਟੀਗਲ ਨਹੀਂ ਹੈਗਾ ਤੁਸੀਂ ਵੇਖਿਆ ਦੇਸ਼ ਦੇ ਵਿੱਚ ਕੀ ਹਾਲਾਤ ਹੋ ਰਹੇ ਐ ਜੇ ਸਿੱਖ ਪਿੱਟੀਗਲ ਤੌਰ ਤੇ ਰਾਜਨੀਤਿਕ ਤੌਰ ਤੇ ਹੈਗੇ ਨੇ ਤਾਂ ਤੁਹਾਡੇ ਵਰਗੇ ਧਾਨਵੀਰ ਤੋਂ ਦਿੱਲੀ ਦੇ ਇਸ਼ਾਰੇ ਤੇ ਚੜ ਕੇ ਆਉਂਦੇ ਐ ਉਹਨਾਂ ਦਾ ਮੂੰਹ ਤੋੜਵਾ ਵੀ ਇਹ ਜੱਗੇਬੰਦ ਦੇ ਢਾਂਚੇ ਦੇ ਰੂਪ ਦੇ ਵਿੱਚ ਦਿੰਦੇ ਐ ਜਿਵੇਂ ਪਿਛਲੇ ਸਮੇਂ ਚ ਦਿੱਤਾ ਚਾਹੇ ਲੈਂਪੂਲੇ ਪੌਂਸੀ ਹੋਵੇ ਚਾਹੇ ਹੋਰ ਮਸਲਹਤਾਂ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ